ਜਦੋਂ ਰਾਜਾ ਸਾਹਿਬ ਇਸ ਧਰਤੀ ਦੇ ਰਹਿੰਦੇ ਸੀ ਨਾ ਇੱਥੇ ਤਪ ਕਰਦੇ ਸੀ ਬੰਦਗੀ ਕਰਦੇ ਸੀ ਸੰਗਤਾਂ ਨੂੰ ਉਤਾਰਦੇ ਸੀ ਆਪਣੇ ਸੇਵਾਦਾਰਾਂ ਨੂੰ ਕਿਹਾ ਕਰਦੇ ਸੀ ਕਮੀ ਨਹੀਂ ਰਹਿਣੀ ਮੇਲੇ ਲਗਿਆ ਕਰਨਗੇ ਜਿੱਥੇ ਅੱਜ ਸੰਗਤਾਂ ਲੰਗਰ ਛਕਦੀਆਂ ਨੇ ਲੰਗਰ ਦਾ ਨਕਸ਼ਾ ਪਹਿਲਾਂ ਹੀ ਖੇਚਦਾ ਸੀ ਉਹਨਾਂ ਨੇ ਜਦੋਂ ਅਸੀਂ ਅੱਜ ਉਹ ਪਿੱਛੋਂ ਆਏ ਪਿਛਲੇ ਸਾਲ ਵੀ ਮੈਂ ਆਇਆ ਤੇ ਜਦੋਂ ਹੁਣ ਆਏ ਆ ਇੰਨਾ ਠਾਠਾ ਮਾਰਦਾ ਸੰਗੀਤ ਦਾ ਇਕੱਠ ਬਸ ਇੱਕੋ ਗੱਲ ਦਿਲ ਚੋਂ ਨਿਕਲਦੀ ਰਾਜਾ ਸਾਹਿਬ ਪ੍ਰਤੀ ਰਾਜਾ ਜੀ ਯਾਦ ਆ ਗੀਆਂ ਫਕੀਰਾ ਗੱਲਾਂ ਅੱਖੀਆਂ ਅੱਖੀਆਂ ਚੋਂ ਨੀਰ ਡਲਿਆ ਯਾਦ ਆ ਗੀਆਂ ਫਕੀਰਾ ਗੱਲਾਂ ਅੱਖੀਆਂ ਉਹ ਅੱਖੀਆਂ ਚੋਂ ਨੀਰ ਡੁੱਲਿਆ ਕੀਤੇ ਨੇ ਜਿਨ੍ਹਾਂ ਜਿਨ੍ਹਾਂ ਨੂੰ ਰਾਜਾ ਸਾਹਿਬ ਨੇ ਤਾਰਿਆ ਹੈ ਕੀ ਕਹਿਣੇ ਉਹਨਾਂ ਸੇਵਾਦਾਰਾਂ ਨੂੰ ਕੀ ਕਹਿਣੇ ਉਹਨਾਂ ਪ੍ਰੇਮੀਆਂ ਦੇ ਸਾਧ ਸੰਗਤ ਜੀ ਮੈਂ ਬੇਨਤੀ ਕਰਦਾ ਸੀ ਜਿਹੜਾ ਸੰਗਤ ਕਰੇਗਾ ਜਿਹੜੇ ਚੋਰ ਨੇ ਉਹਨਾਂ ਨੇ ਚੋਰੀਆਂ ਕਰਨ ਲਾ ਦੇਣਾ ਹੈ ਜਿਹੜੇ ਠੱਗ ਨੇ ਉਹ ਠੱਗੀਆਂ ਮਾਰਨ ਲਾ ਦੇਣਗੇ ਜਦੋਂ ਰੱਬ ਦਾ ਪਿਆਰਾ ਆਪਣੇ ਚਰਨਾਂ ਦੀ ਸ਼ੋਹ ਦਿੰਦਾ ਨਾ ਆਪਣੇ ਵਰਗਾ ਬਣਾ ਦਿੰਦਾ ਹੈ ਆਪਣੇ ਵਰਗਾ ਰਾਜਾ ਸਾਹਿਬ ਇੱਕ ਵਾਰੀ ਨਾ ਨਾਬੇ ਬੈਠੇ ਸੀ ਇੱਥੋਂ ਨਾ ਭੇ ਗਏ ਆਏ ਸੰਗਤਾਂ ਨੂੰ ਤਾਰਦੇ ਹੋਏ ਇੱਥੋਂ ਉਹਨਾਂ ਨੇ ਕੂਚ ਕੀਤੀ ਤੇ ਨਾਬੇ ਦੀ ਧਰਤੀ ਨੂੰ ਭਾਗ ਲਾਏ ਇੱਕ ਪ੍ਰੇਮੀ ਦੇ ਘਰ ਵਿੱਚ ਬੈਠੇ ਨੇ ਜਦੋਂ ਉੱਥੇ ਆਏ ਦਰਸ਼ਨ ਦਿੰਦੇ ਨੇ ਉੱਥੇ ਇੱਕ ਦਿਨ ਲੰਘਿਆ ਦੋ ਦਿਨ ਲੰਘੇ ਐਸੀ ਮੌਜ ਆਈ 6 ਮਹੀਨੇ ਗੋਥਾਂ ਤੇ ਬੈਠੇ ਰਹੇ ਉੱਥੇ ਹੀ ਘਟਦੇ 6 ਮਹੀਨੇ ਦਾ ਸਮਾਂ ਲੰਘਿਆ ਰਾਜਾ ਖਾਹ ਉਹ ਉੱਥੇ ਨਾਬੇ ਦੀ ਧਰਤੀ ਤੇ ਨਾਲ ਮਹਾਪੁਰਸ਼ਾਂ ਦੇ ਇੱਕੋਣਾਂ ਦਾ ਬਹੁਤ ਕਰੀਬੀ ਸੇਵਾਦਾਰ ਸੀ ਬਹੁਤ ਕਰੀਬੀ ਜਿੰਦਾ ਨਾਨਸਿ ਮੁੰਦਰ ਸਿੰਘ ਮੁੰਦਰ ਸਿੰਘ ਬਹੁਤ ਸੇਵਾ ਕਰਦਾ ਸੀ ਭਾਵਨਾ ਨਾਲ ਰਾਜਾ ਸਾਹਿਬ ਉਹਨੂੰ ਨਾਲ ਹੀ ਰੱਖਦੇ ਸੀ ਜਦੋਂ ਮੈਂ ਇਤਿਹਾਸ ਪੜ੍ਹਿਆ ਕੈਸੀਆਂ ਬਖਸ਼ਿਸ਼ਾਂ ਉਹ ਗੁਰਮਖ ਲੈ ਗਿਆ ਸੇਵਾ ਕਰਕੇ ਸਾਧੂ ਨਾਲ ਕੈਸੀ ਬਖਸ਼ਿਸ਼ ਲੈ ਗਿਆ ਸਾਧਸੰਗਤ ਜੀ ਸੇਵਾ ਕਰਨ ਵਾਲੇ ਬਹੁਤ ਹੁੰਦੇ ਨੇ ਪਰ ਸੇਵਾ ਸੇਵਾ ਕਰਨ ਵਿੱਚ ਫਰਕ ਹੋਇਆ ਕਰਦਾ ਹੈ ਜਿੰਨੇ ਇੱਥੇ ਸੇਵਾਦਾਰ ਸੇਵਾ ਕਰਦੇ ਨੇ ਨਾ ਸੁਣਿਓ ਜਿੰਨੇ ਤੁਸੀਂ ਸੇਵਾ ਕਰਦੇ ਹੋ ਜਦੋਂ ਮੇਲਾ ਆਵੇ ਐਤਵਾਰ ਆਵੇ ਜਿੱਦਣ ਵੀ ਇੱਥੇ ਆਉਂਦੇ ਹੋ ਐਡੀ ਭਾਵਨਾ ਬਣਾ ਕੇ ਸੇਵਾ ਕਰਨੀ ਹੈ ਐਡੀ ਸ਼ਰਧਾ ਬਣਾ ਕੇ ਸੇਵਾ ਕਰਨੀ ਹੈ ਮੰਨ ਲਓ ਰਾਜਾ ਸਾਹਿਬ ਨੇ ਆਉਣਾ ਹੈ ਉਹਨਾਂ ਦਾ ਕੋਈ ਰੂਪ ਰੰਗ ਥੋੜਾ ਹੋਊ ਕੁਝ ਸੋਹਣੇ ਵਸਤਰ ਪਾਏ ਹੋਣਗੇ ਕਲਗੀ ਲਾਈ ਹੋਏਗੀ ਜਾਂ ਦੁਸ਼ਾਲੇ ਹੋਣਗੇ ਜਾਂ ਬਹੁਤ ਵੱਡਾ ਹਾਰ ਸ਼ਿੰਗਾਰ ਹੋਏਗਾ ਜਾਂ ਤੈਨੂੰ ਦੱਸ ਕੇ ਆਉਣਗੇ ਵੀ ਮੈਂ ਆ ਰਿਆਂ ਇੱਕ ਗੱਲ ਚੇਤੇ ਰੱਖੀ ਭਾਵਨਾ ਬਣਾ ਕੇ ਸੇਵਾ ਕਰੀ ਤੇਰੇ ਨਾਲ ਬਹਿ ਕੇ ਲੰਗਰ ਚ ਰੋਟੀ ਛੱਕ ਜਾਣਗੇ ਤੈਨੂੰ ਪਤਾ ਵੀ ਨਹੀਂ ਲੱਗਣਾ ਸਰਸੰਗਤ ਜੀ ਜਿੱਦਣ ਉਹਨੇ ਆਉਣਾ ਇਹ ਤਾਂ ਬਾਅਦ ਵਿੱਚ ਹੀ ਗੱਲਾਂ ਹੁੰਦੀਆਂ ਨੇ ਵੀ ਆਉ ਗਏ ਆਉ ਗਏ ਜੇ ਪਛਾਣਨ ਵਾਲੀ ਅੱਖ ਹੋਏਗੀ ਫੇਰ ਪਛਾਣਿਆ ਜਾਏਗਾ ਸੇਵਾਦਾਰ ਬਣ ਕੇ ਸੇਵਾ ਕਰਨੀ ਇਹ ਵੀ ਚੇਤੇ ਰੱਖਿਓ ਜੇ ਜਿਹੜੀ ਸੇਵਾ ਵਿੱਚ ਸ਼ਰਤ ਆ ਜੇ ਜਿਹੜੀ ਸੇਵਾ ਚ ਮੰਨ ਲਓ ਮੈਂ ਕੀਰਤਨ ਕਰਦਾ ਮੈਂ ਕਹਾਂ ਵੀ ਮੈਨੂੰ ਮੈਨੂੰ ਤਾਂ ਜਹਾਜ਼ ਚਾਹੀਦਾ ਮੈਂ ਤਾਂ ਜਹਾਜ਼ ਲੈਣਾ ਰਾਜਾ ਸਭ ਉਹ ਲੈ ਕੇ ਦਿਓ ਮੇਰੀ ਸੇਵਾ ਨਹੀਂ ਇੱਛਾ ਆ ਗਈ ਵਿੱਚ ਸੇਵਾ ਪ੍ਰਵਾਨ ਉਹ ਹੈ ਭਾਵਨਾ ਬਣਾ ਕੇ ਨਿਰਛਤ ਹੋ ਕੇ ਨਸ਼ਕਾਮ ਹੋ ਕੇ ਇੱਥੇ ਸੇਵਾ ਕਰਕੇ ਵੇਖੋ ਇੱਕ ਗੱਲ ਚੇਤੇ ਰੱਖਿਓ ਰਾਜਾ ਸਾਹਿਬ ਨੇ ਬਾਹੋਂ ਤੋ ਫੜ ਕੇ ਪੁੱਛਣਾ ਵੀ ਦੱਸ ਤੈਨੂੰ ਚਾਹੀਦਾ ਕੀ ਨਿਹਾਲ ਜਿੱਲਿਆ ਕਾਲ ਤੈਨੂੰ ਥੋੜੀ ਬੋਲਣ ਦੀ ਲੋੜ ਹੈ ਤੂੰ ਥੋੜੀ ਕਹੇਗਾ ਜਿਹੜੇ ਸਾਧ ਦੇ ਚੇਲੇ ਭੁੱਖੇ ਮਰ ਜਾਣ ਉਹ ਸਾਧ ਦੀ ਸਾਧਗਰੀ ਕਿਸ ਕੰਮ ਦੀ ਇਸ ਕੰਮ ਦੀ ਤਜੇਸ ਰਾਜੇ ਦੇ ਮੁਰੀਦ ਭੁੱਖੇ ਮਰ ਜਣ ਉਸ ਰਾਜੇ ਦੀ ਰਾਜਗਿਰੀ ਵੀ ਕਿਸ ਕੰਮ ਦੀ ਹਾਂ ਸ਼ਰਤ ਇਹ ਵੇ ਵੀ ਮਰੀਦ ਹੋਵੇ ਮਰੀਦ ਹੋਵੇ ਰਾਜਾ ਸਾਹਿਬ ਨੇ ਸੰਗਤ ਹੀ ਉਹਨਾਂ ਦੀ ਕੀਤੀ ਸਾਧ ਸੰਗਤ ਆਏ ਨਾਪੇ ਬੈਠੇ ਬੈਠਿਆਂ ਬੈਠਿਆਂ ਨਾ ਮੁੰਦਰ ਸਿੰਘ ਨੂੰ ਕਹਿੰਦੇ ਨੇ ਕਹਿੰਦੇ ਮਾਲਕ ਵੱਲੋਂ ਹੁਕਮ ਹੀ ਹੋਰ ਆ ਗਿਆ ਮੁੰਦਰ ਸਿੰਘ ਜੀ ਮਾਲਕ ਵੱਲੋਂ ਹੁਕਮ ਹੀ ਹੋਰ ਆ ਗਿਆ ਮਾਰੇ ਕੀ ਹੁਕਮ ਆਇਆ ਕੀ ਹੁਕਮ ਕੀ ਆਇਆ ਉਹ ਮਹਾਰਾਜ ਜੀ ਇੱਕ ਵਾਰੀ ਇੱਕ ਵਾਰੀ ਤੁਸੀਂ ਹੁਕਮ ਕਰੋ ਕਹਿੰਦੇ ਆਪਾਂ ਤਾਂ ਮੌਜ ਵਿੱਚ ਬੈਠੇ ਸੀ ਪਰ ਨਿਰੰਕਾਰ ਨੇ ਦਰਗਾਹੀ ਹੁਕਮ ਭੇਜਿਆ ਹੈ ਕਾਦਾ ਹੁਕਮ ਹੈ ਕਹਿੰਦੇ ਨਿਰੰਕਾਰ ਨੇ ਇਹ ਫੈਸਲਾ ਕੀਤਾ ਹੈ ਬਿਲਤੀ ਬੰਨੀ ਪਈਏ ਗਠੜੀ ਬੰਨੀ ਪਈਏ ਲੈਣ ਦਾ ਵੇਲਾ ਆ ਗਿਆ ਹੈ ਚੱਲ ਤੁਰ ਮੇਰੇ ਨਾਲ ਆਪਾਂ ਆਪਣੀ ਈਮਾਨਤ ਲੈ ਆਈਏ ਈਮਾਨਤ ਲੈ ਆਈਏ ਮਹਾਰਾਜ ਜੀ ਅਮਾਨਤ ਕਿੱਥੋਂ ਲੈ ਕੇ ਆਉਣੀ ਕਿੱਥੋਂ ਕਿਹਨੇ ਮੇਰੇ ਨਾਲ ਪਟਿਆਲੇ ਚੱਲ ਨਾਬੇ ਬੈਠੇ ਸੀ ਪਟਿਆਲੇ ਗੱਲ ਮੇਰੇ ਨਾਲ ਚਲੋ ਮਹਾਰਾਜ ਚੱਲਦੇ ਆ ਮੰਦਰ ਸਿੰਘ ਨਾਲ ਨਾਲ ਤੁਰਿਆ ਫਿਰਦਾ ਹੈ ਤੇ ਪਟਿਆਲੇ ਪਹੁੰਚ ਗਏ ਹੁਕਮ ਵਜਾਉਣ ਵਾਸਤੇ ਰੱਬ ਦਾ ਹੁਕਮ ਹੋਇਆ ਰਾਜਾ ਜੀ ਪਹੁੰਚ ਗਏ ਪਟਿਆਲੇ ਰੱਬ ਦਾ ਹੁਕਮ ਹੋਇਆ ਰਾਜਾ ਜੀ ਪਹੁੰਚ ਗਏ ਪਟਿਆਲੇ ਰੱਬ ਦਾ ਹੁਕਮ ਹੋਇਆ ਰਾਜਾ ਜੀ ਪਹੁੰਚ ਗਏ ਪਟਿਆਲੇ ਰੱਬ ਦਾ ਹੁਕਮ ਹੋਇਆ ਰਾਜਾ ਜੀ ਪਹੁੰਚ ਗਏ ਪਟਿਆਲੇ ਮੋਤੀ ਬਾਗ ਵੱਲ ਚੱਲੇ ਪਾਤੇ ਮੁੰਦਰ ਸਿੰਘ ਜੀ ਨਾਲੇ ਉਹ ਮੋਤੀ ਬਾਗ ਵੱਲ ਤਤਸਰੂਪੀ ਮਹਾਬਲੀ ਨੂੰ ਰਾਜਾ ਸਾਹਿਬ ਕਹਿੰਦੇ ਨੇ ਤਤਸਰੂਪੀ ਮਹਾਬਲੀ ਨੂੰ ਨਮਸ਼ਕਾਰਾਂ ਕੇ ਆਈਏ ਦਰਗਾਹੀ ਵਾਜਾਂ ਪੈਗੀਆਂ ਚੱਲ ਮਸਾਂ ਨੂੰ ਮਿਲ ਆਈਏ ਦਰਗਾਹੀ ਵਾਜਾਂ ਪੈਗੀਆਂ ਮਸਾਂ ਨੂੰ ਮਿਲ

ਅਲ ਮਸਤਾਂ ਨੂੰ ਮਿਲਈ ਆਈ ਏ ਤੂੰ ਮਿਲ ਆਈਏ ਜਵਾਈ ਰਾਜਾ ਬੈਗਿਆ ਵਾਜਾ ਤੂੰ ਮਿਲ ਆਈਏ ਆਹ ਜਵਾਈ ਵਾਜਾ ਰਾਜਾ ਸਾਭਾ ਤੂੰ ਮਿਲ ਆਈਏ ਸਰਗਾ ਹੀ ਵਾਜਾਂਗੇ ਆ ਮਸਤ ਨੂੰ ਮਿਲ ਆਈਏ ਤੇਹੀ ਵਾਜਾਂਗੇ ਮਸਤ ਨੂੰ ਮਿਲ ਆਈਏ ਰਾਜਾ ਸਾਹਿਬ ਤੁਰੇ ਜਾਂਦੇ ਨੇ ਜਦੋਂ ਪਟਿਆਲੇ ਪਹੁੰਚੇ ਨਾ ਜਦੋਂ ਪਟਿਆਲੇ ਪਹੁੰਚੇ ਤੇ ਉੱਥੇ ਮੋਤੀ ਬਾਗ ਜਦੋਂ ਮੋਤੀ ਬਾਗ ਪਹੁੰਚੇ ਇੱਕ ਤਲਾਬ ਹੈ ਤਲਾਬ ਤਲਾਬ ਦੇ ਵਿੱਚ ਇੱਕ ਕੁਟਿਆ ਬਣੀ ਹੋਈ ਏ ਉਸ ਤਲਾਬ ਵਿੱਚ ਇੱਕ ਕੁਟਿਆ ਬਣੀ ਉਸ ਕੁਟਿਆ ਵਿੱਚ ਇੱਕ ਸਾਧੂ ਰਹਿੰਦੇ ਨੇ ਮਹਾਪੁਰਸ਼ ਰਹਿੰਦੇ ਨੇ ਬੰਦਗੀ ਵਾਲੇ ਭਜਨ ਵਾਲੇ ਸਿਮਰਨ ਵਾਲੇ ਮੁੰਦਰ ਸਿੰਘ ਕਹਿੰਦਾ ਮਹਾਰਾਜ ਇੱਥੇ ਕਿਹਨੂੰ ਮਿਲਣ ਆਏ ਆ ਕਿਨੇ ਇੱਥੇ ਬਹੁਤ ਵੱਡੇ ਤਤ ਸਰੂਪੀ ਮਹਾਪੁਰਸ਼ ਨੇ ਉਹਨਾਂ ਦੇ ਦਰਸ਼ਨ ਕਰਨੇ ਨੇ ਅੱਛਾ ਸੁਣਿਓ ਮੁੰਦਰ ਸਿੰਘ ਚੱਲ ਨਾਲ ਜਦੋਂ ਮਹਾਪੁਰਸ਼ ਆਏ ਜਾਣ ਲੱਗੇ ਰਾਜਾ ਸਾਹਿਬ ਆਏ ਅੰਦਰ ਜਾਣ ਲੱਗੇ ਉਸ ਵੇਲੇ ਕੋਲ ਸੀ ਛੋਟੀ ਜਿਹੜੀ ਹੱਥ ਵਿੱਚ ਰੱਖਿਆ ਕਰਦੇ ਸੀ ਇੱਕ ਛੋਟੀ ਸੀ ਜਿਹੜੀ ਕੋਲ ਰੱਖਦੇ ਸੀ ਹੱਥ 'ਚ ਬੁਰੀ ਕਟਮੀ ਜੁੱਤੀ ਪਾਈ ਹੋਈ ਚਰਨਾ 'ਚ ਕਟਮੀ ਜੁੱਤੀ ਸਾਰਸੰਗਤ ਜੀ ਪਸ਼ਮੀਨੇ ਦੇ ਬਸਤਰ ਲਿਸ਼ਕ ਦੇ ਰਾਜਿਆਂ ਮਹਾਰਾਜਿਆਂ ਵਾਲਾ ਵੇਸ ਰਾਜਿਆਂ ਮਹਾਰਾਜਿਆਂ ਵਾਲਾ ਭੇਖ ਬਣਾਇਆ ਜਦੋਂ ਆਏ ਭੇਖ ਬਣਾਇਆ ਰਾਜਿਆਂ ਮਹਾਰਾਜਾਂ ਵਾਲਿਆ ਜੋੜਾ ਚਰਣਾ ਤੇ ਉਸ ਮਹਾਪੁਰਸ਼ ਦੀ ਕੁਟਿਆ ਚ ਜਾਣ ਲਗੇ ਉਥੇ ਆਮ ਬੰਦੇ ਦਾ ਜਾਣ ਦਾ ਮਨਾਹੀ ਸੀ ਆਮ ਬੰਦਾ ਨਹੀਂ ਸੀ ਜਾ ਸਕਦਾ ਸੁਣਿਓ ਨਾ ਤਾਂ ਉਸ ਕੁਟਿਆ ਚ ਬੀਬੀ ਜਾਂਦੀ ਸੀ ਤੇ ਨਾ ਆਮ ਬੰਦਾ ਜਾਂਦਾ ਸੀ ਇੱਕ ਮਹਾਪੁਰਸ਼ ਜਿਹੜੇ ਬੰਦਗੀ ਕਰਦੇ ਨੇ ਉਹੀ ਇਕੋ ਨਾਲ ਦਾ ਸੇਵਾਦਾਰ ਜਿਹੜਾ ਪਹਿਰੇ ਤੇ ਖੜਦਾ ਸੀ ਹੋਰ ਨਹੀਂ ਸੀ ਕੋਈ ਵੀ ਜਾਂਦਾ ਜਦੋਂ ਰਾਜਾ ਸਾਹਿਬ ਨੂੰ ਆਏ ਅੰਦਰ ਜਾਣ ਲੱਗੇ ਜਦੋਂ ਅੰਦਰ ਜਾਣ ਲੱਗੇ ਤੇ ਸੇਵਾਦਾਰ ਨੇ ਰੋਕ ਲਿਆ ਜਿਹੜਾ ਅੱਗੇ ਖੜਾ ਹੈ ਉਹ ਕਹਿੰਦਾ ਹੈ ਸੇਵਾਦਾਰ ਨੇ ਰੋਕਿਆ ਕਹਿੰਦਾ ਜੀ ਆਏ ਤੁਸੀਂ ਅੰਦਰ ਨਹੀਂ ਜਾ ਸਕਦੇ ਅੰਦਰ ਨਹੀਂ ਜਾ ਸਕਦੇ ਭਾਈ ਮੁੰਦਰ ਸਿੰਘ ਨਾਲ ਉਹ ਕਹਿੰਦਾ ਮਹਾਪੁਰਸ਼ ਨੇ ਰਾਜਾ ਸਾਹਿਬ ਨੇ ਦਰਸ਼ਨ ਕਰਨ ਆਏ ਨੇ ਇਹਨਾਂ ਨਾ ਜੋੜਾ ਤਾਰੋ ਪਹਿਲਾਂ ਪਹਿਲਾਂ ਜੋੜਾ ਤਾਰ ਦਿਓ ਜੋੜਾ ਤਾਰੋ ਫੇਰ ਅੰਦਰ ਜਾਣ ਦਾ ਹੁਕਮ ਹੈ ਸਰਸੰਗਤ ਜੀ ਅੰਦਰ ਬੈਠੇ ਨੇ ਮਹਾਪੁਰਸ਼ ਬਾਬਾ ਸਾਹਿਬਦਾਸ ਜੀ ਉਹ ਮਹਾਪੁਰਸ਼ ਬੈਠੇ ਜਦੋਂ ਆਏ ਅੰਦਰ ਬੈਠੇ ਇਕਦਮ ਨਿਗਾ ਗਈ ਉਹਨਾਂ ਦੀ ਰਾਜਾ ਸਾਹਿਬ ਆ ਰਹੇ ਨੇ ਪਹਿਰੇਦਾਰ ਰੋਕਦਾ ਹੈ ਪਹਿਰੇਦਾਰ ਰੋਕਦਾ ਹੈ ਤੇ ਅੰਦਰੋਂ ਆਵਾਜ਼ ਮਾਰੀ ਬਾਬਾ ਸਾਹਿਬ ਦਾਸ ਆਖਣ ਲੱਗੇ ਕਹਿੰਦੇ ਪਹਿਰੇਦਾਰ ਨੂੰ ਗੁਰ ਸਿੱਖਾ ਇਹ ਬਹੁਤ ਵੱਡਾ ਭਾਰੀ ਮਹਾਪੁਰਸ਼ ਹੈ ਉਹ ਤੂੰ ਇੱਥੇ ਮੇਰੇ ਕੋਲ ਆਉਣ ਤੋਂ ਰੋਕੀ ਜਾਂਦਾ ਹੈ ਇਹ ਤਾਂ ਦਰਗਾਹ 'ਚ ਚਲਿਆ ਜਾਏ ਉੱਥੇ ਵੀ ਰੋਕ ਨਹੀਂ ਸਕਦਾ ਉਥੇ ਵੀ ਨਿਰੋਗ ਸਕਦਾ ਇਹ ਕੋਈ ਇਹ ਮੜਾ ਮੋਟਾ ਮਹਾਪੁਰਸ਼ ਨਹੀਂ ਬਹੁਤ ਵੱਡਾ ਜੋਰਾਵਰੇ ਪਤਾ ਹੀ ਨਹੀਂ ਕਿੰਨੇ ਕ ਜਨਮਾਂ ਦੀ ਭਗਤੀ ਕਿੰਨੇ ਕ ਜਨਮਾਂ ਦਾ ਤਪ ਉਹ ਗੁਰਮਖੋ ਇੱਕ ਚੀਜ਼ ਵੇਖੋ ਇੱਥੇ ਹੁਣ ਲੱਖਾਂ ਲੋਕੀ ਮੱਥਾ ਟੇਕਦੇ ਨੇ ਲੱਖਾਂ ਲੋਕੀ ਸਜਦਾ ਕਰਦੇ ਨੇ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਨੇ ਐਡੀ ਬੰਦਗੀ ਕੀਤੀ ਐਡਾ ਸਿਮਰਨ ਕੀਤਾ ਉਹ ਆ ਜਿੰਨੇ ਸੇਵਾਦਾਰ ਬੈਠੇ ਮੈਂ ਵਿੱਚੇ ਆਪਾਂ ਸੰਗਤਾਂ ਕੀ ਉਹਨਾਂ ਦੇ ਲੰਗਰ ਚਲਾ ਲਾਂਗੇ ਅਸੀਂ ਕੀ ਲੰਗਰ ਕੀ ਸੇਵਾ ਕਰ ਲਾਂਗੇ ਉਹਨਾਂ ਦੀ ਐਡੇ ਐਡੇ ਕੱਠ ਸਾਹਮਣੇ ਸੌਖੇ ਨਹੀਂ ਪਰ ਚੇਤੇ ਰੱਖਿਓ ਸਰਸੰਗਤ ਜੀ ਇਹ ਉਸੇ ਦੀ ਕਿਰਪਾ ਵਰਤੀ ਜਾਂਦੀ ਹੈ ਉਸ ਮਹਾਪੁਰਸ਼ ਦੀ ਬੰਦਗੀ ਹੈ ਉਹਦਾ ਭਜਨ ਹੈ ਜਿਹੜਾ ਰੰਗ ਲੈ ਕੇ ਆਇਆ ਹੈ ਉਸ ਮਹਾਪੁਰਸ਼ ਦਾ ਭਜਨ ਹੈ ਬੰਦਗੀ ਹੈ ਜਿਹੜੀ ਰੰਗ ਲਿਆਈ ਸਾਡੇ ਚ ਕੀ ਹਿੰਮਤ ਵੀ ਅਸੀਂ ਐ ਲੰਗਰ ਲਾ ਲਈਏ ਅਸੀਂ ਸੇਵਾ ਕਰ ਲਈਏ ਆਖਣ ਲੱਗੇ ਧਿਆਨ ਦੇਓ ਬਈ ਉੱਤੇ ਆ ਜਾ ਜੇ ਬੋਲਣਾ ਮਹਿਕ ਚਲੇ ਅਗਾ ਕਰਤਾ ਬਖਸ਼ੋ ਸਾਹਿਬਦਾਸ ਮਹਾਰਾਜ ਆਖਣ ਲੱਗੇ ਕਹਿੰਦੇ ਲਿਆਓ ਅੰਦਰ ਇਹਨੂੰ ਨਹੀਂ ਕੋ ਰੋਕ ਸਕਦਾ ਇਹਨੂੰ ਦਰਗਾਹ ਚ ਨਹੀਂ ਰੋਕਦਾ ਤੂੰ ਕਿਉਂ ਕਹਿੰਦਾ ਮਹਾਰਾ ਜੋੜਾ ਪਾਇਆ ਹੋਇਆ ਉਹ ਕਹਿੰਦਾ ਜੋੜਾ ਪਾ ਕੇ ਆਉਣ ਦੇ ਇਹ ਤਾਂ ਆਪਣੀ ਅਮਾਨਤ ਲੈਣ ਵਾਸਤੇ ਆਏ ਆਉਣ ਦੇ ਜਦੋਂ ਅੰਦਰ ਆਏ ਗਏ ਬੈਠੇ ਮੁੰਦਰ ਸਿੰਘ ਨੂੰ ਬਾਹਰ ਭੇਜਤਾ ਪਹਿਰੇਦਾਰ ਵੀ ਦੋਵੇਂ ਮਹਾਪੁਰਸ਼ ਬੈਠੇ ਨੇ ਬਾਬਾ ਸਾਹਿਬਦਾਸ ਰਾਜਾ ਸਾਹਿਬ ਤਿੰਨ ਦਿਨ ਰਹੇ ਨੇ ਉੱਥੇ ਬਾਬਾ ਸਾਹਿਬਦਾਸ ਜੀ ਕੋਲ ਤਿੰਨ ਦਿਨ ਰਹੇ ਤੇ ਰਹਿ ਕੇ ਆਏ ਰਾਜਾ ਸਾਹਿਬ ਦੀ ਨਿਮਰਤਾ ਮਹਾਪੁਰਸ਼ੋ ਸੱਦਾ ਆਇਆ ਸੀ ਵੀ ਅਮਾਨਤ ਲੈ ਕੇ ਜਾਣੀ ਕਹਿੰਦੇ ਦੇਣੀ ਹੈ ਮਾਰੇ ਕਰ ਦੋ ਕਿਰਪਾ ਦੇ ਦੇ ਰੰਗ ਜਿਹੜਾ ਦੇਣਾ ਕਰ ਦਿਓ ਕਿਰਪਾ ਇਹਨੇ ਮੰਨਤ ਲੈਣ ਆਇਆ ਹਾਂ ਮਹਾਰਾਜ ਆ ਜਾ ਫਿਰ ਬਾਹਰ ਸੁਣਿਓ ਮਹਾਰਾਜ ਬਾਬਾ ਸਾਹਿਬਦਾਸ ਜੀ ਬਾਹਰ ਆਏ ਰਾਜਾ ਸਾਹਿਬ ਨੂੰ ਆਖਣ ਲੱਗੇ ਐ ਲਕੀਰ ਪਾ ਕੇ ਲਕੀਰ ਪਾਈ ਉਹਨਾਂ ਨੇ ਲੀਕ ਖਿੱਚੀ ਕਹਿੰਦੇ ਟੱਪ ਕੇ ਵਿਖਾ ਇਹ ਕਹਿੰਦਾ ਇਹ ਟੱਪ ਕੇ ਵਿਖਾ ਇੱਕ ਗੱਲ ਚੇਤੇ ਰੱਖਿਓ ਜਿਹੜਾ ਬੰਦਗੀ ਵਾਲਾ ਮਹਾਪੁਰਸ਼ ਹੈ ਨਾ ਲੀਕਾਂ ਪੌਣੀਆਂ ਲੀਕਾਂ ਟੱਪਣੀਆਂ ਆਉਂਦੀਆਂ ਦੂਰ ਦੀ ਗੱਲ ਹੁੰਦਾ ਬਚਨ ਨਹੀਂ ਅਸੀਂ ਟਾਲ ਸਕਦੇ ਗੱਲ ਨਹੀਂ ਟਾਲ ਸਕਦੇ ਕਹਿੰਦੇ ਆਏ ਲਕੀਰ ਪਾਈ ਟੱਪ ਕੇ ਵਿਖਾ ਆਏ ਟੱਪ ਕੇ ਇੱਕਦਮ ਲਓ ਮਹਾਰਾਜ ਫੇਰ ਦੂਜੀ ਲਕੀਰ ਖੇਚਤੀ ਹੇਰ ਟੱਪ ਗਏ ਲਓ ਮਹਾਰਾਜ ਕਿੰਨੇ ਅੱਛਾ ਉਹ ਤੂੰ ਤਾਂ ਬੜਾ ਜੋਰਾਵਰ ਹੈ ਬਾਬਾ ਸਾਹਿਬਦਾਸ ਮਹਾਰਾਜ ਤੇਰੇ ਕੋਲ ਤਾਂ ਬੜੀ ਅਜਮਤ ਹੈ ਮਹਾਰਾਜ ਤੁਹਾਡੀ ਕਿਰਪਾ ਹੈ ਫੇਰ ਤੀਜੀ ਲੀਗ ਪਾਈ ਰਾਜਾ ਸਾਹਿਬ ਨੂੰ ਆਖਣ ਦੇ ਕਹਿੰਦੇ ਲਾਇਆ ਕਰ ਹੁਣ ਆ ਟੱਪ ਕੇ ਵਖਾ ਇਹ ਲੀਗ ਟੱਪ ਤੀਜੀ ਲੀਗ ਜਦੋਂ ਐ ਲੀਗ ਟੱਪੀ ਸਾਧ ਸੰਗਤ ਜੀ ਉਸ ਵੇਲੇ ਕਹਿੰਦੇ ਹੁਣ ਅੰਦਰ ਆ ਜਾ ਮੇਰੇ ਕੋਲ ਆ ਜਾ ਅੰਦਰ ਅੰਦਰ ਲੈ ਗਏ ਬਾਬਾ ਸਾਹਿਬਦਾਸ ਰਾਜਾ ਸਾਹਿਬ ਨੂੰ ਕਹਿੰਦੇ ਮੈਂ ਪਹਿਲੀ ਲੀਕ ਪਾਈ ਉਹ ਵੀ ਟੱਪ ਗਿਆ ਦੂਜੀ ਪਾਈ ਤੂੰ ਉਹ ਵੀ ਟੱਪ ਗਿਆ ਤੀਜੀ ਲੀਕ ਪਾਈ ਉਹ ਤੂੰ ਪੂਰਾ ਹੋ ਗਿਆ ਆਏ ਕਹਿੰਦੇ ਨੇ ਆਏ ਉੱਠ ਕੇ ਖੜੇ ਹੋ ਗਏ ਬਾਬਾ ਸਾਹਿਬਦਾਸ ਰਾਜਾ ਸਾਹਿਬ ਨੂੰ ਕਹਿੰਦੇ ਨੇ ਇੱਕ ਪਲ ਵੀ ਨਾ ਠਹਿਰ ਛੇਤੀ ਕਰ ਮੇਰੇ ਸੀਨੇ ਦੇ ਨਾਲ ਲੱਗ ਜਾ ਆਖੋ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਐ ਸੀਨੇ ਨਾਲ ਲਾਇਆ ਐ ਗਲਵਕੜੀ ਪਾਈ ਹਰਕਾਰ ਸੇਵਕ ਹਰ ਹੀ ਦੇ ਜਦੋਂ ਗਲਵਕੜੀ ਪਾਈ ਉਹ ਗੁਰਮਖੋ ਰਾਜਾ ਸਾਹਿਬ ਬਾਬਾ ਸਾਹਿਬਦਾਸ ਬਣ ਗਏ ਸਾਹਿਬਦਾਸ ਰਾਜਾ ਸਾਹਿਬ ਬਣ ਗਏ ਦੋ ਨਹੀਂ ਉਥੇ ਇੱਕ ਹੋ ਗਿਆ ਸੇਵਾਦਾਰ ਵੇਖਦੇ ਨੇ ਸੰਗਤਾਂ ਵੇਖਦੀਆਂ ਐਸਾ ਰੰਗ ਦਿੱਤਾ ਐਸਾ ਪ੍ਰਤਾਪ ਦਿੱਤਾ ਸਾਧ ਸੰਗਤ ਜੀ ਦਨਿਆਂ ਤੋਂ ਮਸਤਾਨੇ ਕਰਤਾ ਰਾਜਾ ਸਾਹਿਬ ਨੂੰ ਮਸਤਾ ਨੇ ਦਾਲਿਆਂ ਤੋਂ ਮਸਤਾਨੇ ਕਰਤਾ ਰਾਜਾ ਸਾਹਿਬ ਨੂੰ ਮਸਤਾ ਨੇ ਮਸਤਾ ਨੇ ਕਰਤਾ ਰਾਜਾ ਸਾਹਿਬ ਨੂੰ ਮਸਤਾ ਨੇ ਜਦੋਂ ਰਾਜਾ ਸਾਹਿਬ ਉਥੋਂ ਆਏ ਜਦੋਂ ਉਥੋਂ ਵਾਪਸ ਆਏ ਮਾਰੇ ਸਾਹਿਬਦਾਸ ਜੀ ਨੂੰ ਮਿਲ ਕੇ ਸਾਤ ਸੰਗਤ ਜੀ ਜਦੋਂ ਮਿਲ ਕੇ ਆਏ ਨੇ ਹੱਥ ਵਿੱਚ ਛੋਟੀ ਸੀ ਭਗਾ ਕੇ ਮਾਰੀ ਛੱਡਤੀ ਛੋਟੀ ਵੀ ਛੱਡਤੀ ਜੋੜਾ ਪਾਇਆ ਸੀ ਉਹ ਵੀ ਲਾ ਕੇ ਛੱਡਦਾ ਇੱਥੋਂ ਤੱਕ ਇਤਿਹਾਸ ਵਿੱਚ ਲਿਖਿਆ ਹੁੰਦਾ ਜਿਹੜੇ ਸਰੀਰ ਤੇ ਬਸਤਰ ਪਾਏ ਸੀ ਉਹ ਵੀ ਭਗਾ ਮਾਰੇ ਇਹਨਾਂ ਦੀ ਵੀ ਲੋੜ ਨਹੀਂ ਐਸੀ ਮਸਤੀ दानिया तो मस्ताने करता राजा साहेब मस्ताने दानिया तो मस्ताने करता राजा साहेब मस्ताने वस्त्र जोड़े सोटी सुटती ਫਸਰ ਜੋੜੇ ਛੋਟੀ ਛੱਟਦੀ ਮਿੱਟੀ ਹੋਈਆਂ ਵਸਤਾ ਨੇ ਫਸਰ ਜੋੜੇ ਛੋਟੀ ਛੱਟਦੀ ਮਿੱਟੀ ਹੋਈਆਂ ਵਸਤਾ ਨੇ ਫਸਰ ਜੋੜੇ ਛੋਟੀ ਛੱਟਦੀ ਮਿੱਟੀ ਹੋਈਆਂ ਵਸਤਾ ਨੇ ਘੜ ਨਾਲ ਲਾ ਕੇ ਰੰਗ ਦਿੱਤਾ ਗੜ ਨਾਲ ਲਾ ਕੇ ਰੰਗ ਦਿੱਤਾ ਨੀਰ ਨੇਣਾ ਚੋਂ ਚੋਇਆ ਰਾਜਾ ਸਾਹਿਬ ਜੀ ਨੂੰ ਸਾਹਿਬ ਦਾਸ ਦਾ ਦਰਸ਼ਨ ਹੋਇਆ ਮੇਰੇ ਰਾਜਾ ਸਾਹਿਬ ਜੀ ਨੂੰ ਸਾਹਿਬ ਦਾਸ ਦਾ ਦਰਸ਼ਨ ਹੋਇਆ ਰਾਜਾ ਸਾਹਿਬ ਜੀ ਜੀ ਐਸੀ ਬੰਦਗੀ ਕੀਤੀ ਐਸਾ ਭਜਨ ਕੀਤਾ ਬਿੰਦੀ ਹੈ ਮੇਰੀ ਆਇਨਾ ਵੀਰਾਂ ਨੂੰ ਸਮਾਂ ਕਿੰਨਾ ਕੁ ਰਹਿ ਗਿਆ ਆਪਣਾ ਇਹ ਦੱਸ ਦਿਓ ਮੜਾ ਜੀ ਰਾਜਾ ਸਾਹਿਬ ਦੇ ਪਿਆਰ ਚ ਤੈਨਹੀਂ ਨਾ ਵਾਜਣ ਆ ਲੈ ਸਵਾ 12 ਹੋ ਗਏ 15 ਕਿ ਮਿੰਟ ਰਹਿ ਗਏ ਆਪਣੇ ਪਤਾ ਹੀ ਨਹੀਂ ਲੱਗਿਆ ਸਮੇਂ ਦਾ ਆ ਕਾਗਰਤਾ ਨਾਲ ਪਿਆਰ ਨਾਲ ਸਾਰੇ 5-7 ਮਿੰਟ ਗਾ ਕੇ ਤਾਂ ਬਖਸ਼ੋ ਫਿਰ ਸਮਾਪਤੀ ਕਰਦੇ ਹਾਂ ਐਸਾ ਰਾਜਾ ਸਾਹਿਬ ਨੂੰ ਰੰਗ ਚੜਾਇਆ ਆਪਣੇ ਵਰਗਾ ਹੀ ਬਣਾਤਾ ਸਾਥਸੰਗਤ ਜੀ ਐਨੀ ਬੰਦਗੀ ਕੀਤੀ ਇਹੀ ਧਰਤੀ ਸੀ ਰਣਿਆ ਇਹੀ ਧਰਤੀ ਸੀ ਇਹੀ ਜਗ੍ਹਾ ਸੀ ਜਿੱਥੇ ਰਾਜਾ ਸਾਹਿਬ ਨੇ ਅੰਨੀ ਬੰਦਗੀ ਕੀਤੀ ਅੰਨਾ ਤੱਪ ਕੀਤਾ ਉਹ ਐਸਾ ਤਪ ਐਸੀ ਬੰਦਗੀ ਐਸਾ ਸਿਮਰਨ ਕੀਤਾ ਸਰਸੰਗਤ ਜੀ ਉਹ ਬੰਦਗੀ ਅੱਜ ਤੱਕ ਮੁੱਕੀ ਨਹੀਂ ਤੇ ਨਾ ਹੀ ਆਉਣ ਵਾਲੇ ਸਮੇਂ ਤੱਕ ਮੁੱਕਣੀ ਜਦੋਂ ਬਾਬਾ ਸਾਹਿਬਦਾਸ ਨੇ ਜਦੋਂ ਬਾਬਾ ਸਾਹਿਬਦਾਸ ਜੀ ਨੇ ਐਂ ਵਸਤੂ ਦਿੱਤੀ ਅਮਾਨਤ ਦਿੱਤੀ ਬਖਸ਼ਿਸ਼ ਦਿੱਤੀ ਰੰਗ ਦਿੱਤਾ